ਪਿੰਡ ਫਤਿਹਗੜ੍ਹ ਪੰਜਗਰਾਈਆਂ ਦੇ ਰਹਿਣ ਵਾਲੇ ਸਹਾਇਕ ਸਬ ਇੰਸਪੈਕਟਰ ਹਰਪਾਲ ਸਿੰਘ ਵੱਲੋਂ ਪਿੰਡ ਦੇ ਦਰਜਨਾਂ ਪਰਿਵਾਰਾਂ ਨੂੰ ਰਾਸ਼ਨ ਵੰਡ ਕੇ ਮਾਨਵਤਾ ਦੀ ਸੇਵਾ ਦਾ ਵੱਡਾ ਕੰਮ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਏਐਸਆਈ ਹਰਪਾਲ ਸਿੰਘ ਨੇ ਦੱਸਿਆ ਕਿ ਪਿੰਡ ਦੇ ਦਰਜਨਾਂ ਪਰਿਵਾਰਾਂ ਨੂੰ ਰਾਸ਼ਨ ਵੰਡਣ ਦੀ ਸੇਵਾ ਕੀਤੀ ਗਈ ਹੈ। ਜਿਹੜੇ ਪਰਿਵਾਰ ਆਰਥਿਕ ਪੱਖੋਂ ਕਮਜ਼ੋਰ ਹਨ ਤੇ ਪਿਛਲੇ ਸਮਿਆਂ ਤੋਂ ਉਹਨਾਂ ਪਰਿਵਾਰਾਂ ਦੇ ਮੁਖੀ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜਦੇ ਹਨ। ਉਹਨਾਂ ਕਿਹਾ ਕਿ ਲਗਾਤਾਰ ਹੋ ਰਹੀ ਬਾਰਿਸ਼ ਕਰਕੇ ਮਿਹਨਤ ਮਜ਼ਦੂਰੀ ਸਮੇਤ ਛੋਟੇ ਵੱਡੇ ਸਾਰੇ ਕੰਮਾਂ ਕਾਰਾਂ ਤੇ ਬਹੁਤ ਹੀ ਅਸਰ ਪਿਆ।
ਹਾਂਜੀ ਹਰਪਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਅੱਜ ਜਿਹੜਾ ਤੁਸੀਂ ਅੱਜ ਵੱਡਾ ਦਾ ਸੇਵਾ ਦਾ ਵੱਡਾ ਉਪਰਾਲਾ ਕੀਤਾ, ਪਿੰਡ ਦੇ ਕੁਝ ਲੋਕਾਂ ਨੂੰ ਜਿਹੜੇ ਕਿ ਹੜ੍ਹ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਆਪਣੇ ਵੱਲੋਂ ਜਿਹੜੀ ਸੇਵਾ ਦੇ ਰਹੇ ਹੋ ਰਾਸ਼ਨ ਦੀ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਆਈ ਹੈ ਜੀ, ਜਿਸ ਤਰ੍ਹਾਂ ਆਪਣੇ ਹੜ੍ਹਾਂ ਦੇ ਵਿੱਚ ਕਾਫੀ ਪਬਲਿਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਆਪਾਂ ਰਾਸ਼ਨ ਜਿਸ ਤਰ੍ਹਾਂ ਬਾਹਰ ਲੈ ਕੇ ਜਾ ਰਹੇ ਹਾਂ, ਬਾਹਰਲੇ ਪਿੰਡਾਂ 'ਚ ਨੂੰ ਲੈ ਜਾ ਰਹੇ ਹਾਂ, ਅੰਮ੍ਰਿਤਸਰ ਸਾਈਡ ਨੂੰ ਲੈ ਕੇ ਜਾ ਰਹੇ ਹਾਂ, ਉਸ ਤਰ੍ਹਾਂ ਸਾਡੇ ਵੀ ਮਨ ਦੇ ਵਿੱਚ ਆਇਆ ਆਪਣੇ ਪਰਿਵਾਰ ਵੱਲੋਂ ਵੀ ਅਸੀਂ ਹੋਵੇ ਨਾ ਤਾਂ ਵੀ ਜਿਹੜੇ ਆਪਣੇ ਪਿੰਡ ਦੇ ਲੋੜਵੰਦ ਮਤਲਬ ਹੈਗੀਆਂ ਬੀਬੀਆਂ, ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾਵੇ, ਦਿੱਤਾ ਜਾਵੇ। ਤੇ ਆਪਣਾ ਜਿਸ ਤਰ੍ਹਾਂ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋ ਗਿਆ, ਕੰਮਕਾਰ ਸੀ ਜਿਹੜੇ ਲੋਕਾਂ ਦੇ ਠੱਪ ਹੋ ਗਏ, ਉਹਦੇ ਕਾਰਨ ਤੇ ਇਹ ਆਪਾਂ ਆਪਣੇ ਪਿੰਡ ਦੇ ਵਿੱਚ ਮਤਲਬ ਰਾਸ਼ਨ ਮੁਹੱਈਆ ਕਰਾਇਆ ਜੀ।
ਕੀ ਮੈਸੇਜ ਦੇਣਾ ਚਾਹੋਗੇ? ਆਪ ਤੁਸੀਂ ਖੁਦ ਪੁਲਿਸ ਮੁਲਾਜ਼ਮ ਹੋ ਜੀ, ਪੁਲਿਸ ਮੁਲਾਜ਼ਮਾਂ ਨੂੰ ਜਿਹੜੇ ਕੁਝ ਕੁ ਲੋਕ ਨੇ ਕੋਈ ਵਧੀਆ ਸ਼ਬਦਾਵਲੀ ਨਹੀਂ ਵਰਤੇ, ਪਰ ਤੁਸੀਂ ਇੱਥੇ ਰਿਕਾਰਡ ਪੈਦਾ ਕਰਤਾ ਕਿ ਜਿਹੜਾ ਪੰਜਾਬ ਪੁਲਿਸ ਵੀ ਦਾਨ ਦੇ ਖੇਤਰ ਦੇ ਵਿੱਚ ਬਹੁਤ ਅੱਗੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹਣਾ ਜੀ ਵੀ ਵੱਧ ਤੋਂ ਵੱਧ ਮਤਲਬ ਵੱਧ ਚੜ੍ਹ ਕੇ ਇਹ ਕੰਮ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਪਬਲਿਕ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਪ੍ਰਮਾਤਮਾ ਕੁਦਰਤ ਦੀ ਕਰੋਪੀ ਸੀ, ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਵੱਧ ਤੋਂ ਵੱਧ ਮਤਲਬ ਬਾਹਰ ਨਹੀਂ ਤਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਹੀ ਸਹਿਯੋਗ ਦੇਣਾ ਚਾਹੀਦਾ ਜੀ, ਵੱਧ ਤੋਂ ਵੱਧ ਪਬਲਿਕ ਦੀ ਮਦਦ ਕਰਨੀ ਚਾਹੀਦੀ ਆ।
ਮੌਜੂਦਾ ਜਿਹੜੀਆਂ ਪੰਚਾਇਤਾਂ ਨੇ ਜੀ, ਆਪਣੇ ਪਿੰਡ ਪਿੰਡ ਵਿੱਚ ਦੇਖਿਆ ਵੀ ਨੁਕਸਾਨ ਤਕਰੀਬਨ ਹਰ ਪਿੰਡ ਦੇ ਵਿੱਚ ਹੋਇਆ, ਤੇ ਉਹਨਾਂ ਜਿਹੜੀਆਂ ਪੰਚਾਇਤਾਂ ਨੂੰ ਜਾਂ ਮੌਜੂਦਾ ਸਰਪੰਚਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਮੈਂ ਤਾਂ ਪਿੰਡਾਂ ਦੇ ਵਿੱਚ ਵੀ ਪੰਚਾਇਤਾਂ ਦੇ ਮੋਹਤਬਾਰ ਬੰਦਿਆਂ ਨੂੰ ਸਾਰਿਆਂ ਨੂੰ ਟੋਟਲ ਮੈਂ ਇੱਦਾਂ ਹੀ ਕਹਿਣਾ ਚਾਹਣਾ ਵੀ ਭਾਈ ਵੱਧ ਚੜ੍ਹ ਕੇ ਆਪਣਾ ਇਹਨਾਂ ਲੋਕਾਂ ਦੀ ਮਦਦ ਕਰੋ ਜਿਹੜੇ ਨੁਕਸਾਨ ਜਿਨ੍ਹਾਂ ਦਾ ਹੋ ਗਿਆ, ਜਾਂ ਅੱਜ ਦੀ ਘੜੀ ਬੰਦਾ ਕੋਈ ਦਿਹਾੜੀਦਾਰ ਹੈ, ਕਿਤੇ ਨਹੀਂ ਕਿਸੇ ਕੰਮਕਾਰ ਤੇ ਮਤਲਬ ਕੰਮਕਾਰ ਮੀਂਹ ਕਰਕੇ ਠੱਪ ਹੋ ਗਏ ਸੀਗੇ, ਤੇ ਉਹਦੇ ਕਾਰਨ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੇ ਪਿੰਡ ਵਾਸੀਆਂ ਨੂੰ ਮੇਰੀ ਇਹੀ ਬੇਨਤੀ ਆ ਵੀ ਇਹਨਾਂ ਨਾਲ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ ਜੀ, ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।
ਇਹ ਜਿਹੜੀ ਸੇਵਾ ਜਿਹੜੀ ਸੇਵਾ ਕਰਵਾ ਰਹੇ ਹੋ, ਤੁਸੀਂ ਆਪਣੇ ਪੱਧਰ ਤੇ ਕਰਵਾ ਰਹੇ ਹੋ ਜਾਂ ਕੋਈ ਮਦਦ?
ਹਾਂਜੀ। ਹਾਂਜੀ, ਆਪਣੇ ਪੱਧਰ ਤੇ ਆਪਣੀ ਤਨਖਾਹ ਦੇ ਵਿੱਚੋਂ ਮੈਂ ਤੇ ਬੱਚਿਆਂ ਦੀ ਮਦਦ ਦੇ ਨਾਲ ਇਹ ਸੇਵਾ ਅਸੀਂ ਕਰ ਰਹੇ ਹਾਂ ਜੀ।
ਜੀ।
ਪਰਿਵਾਰ ਵੱਲੋਂ ਬਹਿ ਕੇ ਅਸੀਂ ਆਪਸ ਵਿੱਚ ਰਾਏ ਮਸ਼ਵਰਾ ਕੀਤਾ ਸੀ, ਉਹ ਕਹਿੰਦੇ ਵੀ ਹੋਵੇ ਨਾ ਤਾਂ ਆਪਾਂ ਪਿੰਡ ਦੇ ਵਿੱਚ ਹੀ ਆਪਾਂ ਇੰਨੀ ਕੁ ਮਦਦ ਆਪਾਂ ਨੂੰ ਮਤਲਬ ਕਰਨੀ ਚਾਹੀਦੀ ਹੈ, ਵਧੀਆ ਹੋਣਾ ਚਾਹੀਦਾ।
ਕਿੰਨੇ ਪਰਿਵਾਰ ਨੇ ਜਿਨ੍ਹਾਂ ਨੂੰ ਤੁਸੀਂ ਅੱਜ ਰਾਸ਼ਨ ਦੇ ਰਹੇ ਹੋ?
50 ਤੋਂ ਉੱਪਰ ਨਹੀਂ।
ਅੱਛਾ ਜੀ, Thank you.
ਹਾਂਜੀ।
ਹਾਂਜੀ ਸਰ, ਜੋ ਅੱਜ ਹੜ੍ਹ ਪ੍ਰਭਾਵਿਤ ਜਿਹੜੇ ਲੋਕਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਹੈ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ, ਪੰਜ ਪੰਜ ਦਰਿਆ ਦੇ ਵਿੱਚ?
ਸਾਰੀ ਸੰਗਤ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਬਹੁਤ ਜ਼ਿਆਦਾ ਬਾਰਿਸ਼ਾਂ ਹੋਈਆਂ ਨੇ, ਜਿਹਦੇ ਨਾਲ ਆਪਣੇ ਪੰਜਾਬ ਦੇ ਅੰਦਰ ਬਹੁਤ ਵੱਡੀ ਤਾਦਾਦ ਦੇ ਵਿੱਚ ਹੜ੍ਹ ਵੀ ਆਏ ਨੇ। ਹੜ੍ਹ ਪੀੜਤ ਲੋਕਾਂ ਦੇ ਨਾਲ ਨਾਲ ਸਾਡੇ ਨਗਰ ਫਤਿਹਗੜ੍ਹ ਪੰਜਗਰਾਈਆਂ ਦੇ ਵਿੱਚ ਵੀ ਬਹੁਤ ਅਜਿਹੇ ਪਰਿਵਾਰ ਸੀ ਜਿਨ੍ਹਾਂ ਦੇ ਘਰ, ਜਿਨ੍ਹਾਂ ਦੇ ਕੱਪੜੇ, ਜਿਨ੍ਹਾਂ ਦਾ ਸਾਰਾ ਸਮਾਨ ਖਾਣ ਪੀਣ ਦਾ ਖਰਾਬ ਹੋਇਆ ਹੈ ਤੇ ਉਹਨਾਂ ਦੇ ਕਮਾਊ ਵੀ ਕੋਈ ਨਹੀਂ ਸੀ। ਬਹੁਤ ਵਿਧਵਾਵਾਂ ਬੀਬੀਆਂ ਨੇ ਸੀ, ਲੋੜਵੰਦ ਪਰਿਵਾਰ ਸੀ। ਉਹਨਾਂ ਨੂੰ ਸਾਰਿਆਂ ਲਈ ਸਾਡੇ ਨਗਰ ਦੇ ASI Harpal Singh, special branch Malerkotla ਤੇ ਉਹਨਾਂ ਦੇ ਪਰਿਵਾਰ ਵੱਲੋਂ ਲਗਭਗ 50 ਤੋਂ ਉੱਪਰ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਗਿਆ ਤੇ ਉਹਨਾਂ ਲੋੜਵੰਦ ਬੀਬੀਆਂ ਨੂੰ ਕੱਪੜਾ, ਅਨਾਜ, ਜੋ ਵੀ ਉਹਨਾਂ ਦੀਆਂ ਵਸਤਾਂ, ਜ਼ਰੂਰੀ ਵਸਤਾਂ ਸੀ, ਉਹਨੂੰ ਮੁਹੱਈਆ ਕਰਵਾਈਆਂ ਗਈਆਂ। ਇਸ ਲਈ ਅਸੀਂ ਜਿੱਥੇ ਸਮੁੱਚਾ ਨਗਰ ਇਸ ਉਪਰਾਲੇ ਲਈ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਉਹ ਬੀਬੀਆਂ ਦੇ ਜੋ ਇਹ ਅਨਾਜ ਵੰਡਿਆ ਗਿਆ, ਜੋ ਇਹ ਸਮਾਨ ਵੰਡਿਆ ਗਿਆ, ਉਹ ਉਹਨਾਂ ਦੇ ਜੀਵਨ ਵਿੱਚ ਸਹਾਈ ਹੋਊਗਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਇਸ ਤਰ੍ਹਾਂ ਹੀ ਚੜ੍ਹਦੀਆਂ ਕਲਾਂ ਬਖਸ਼ੇ ਤੇ ਸਮੁੱਚਾ ਨਗਰ ਇੱਕ ਵਾਰ ਫੇਰ ਇਸ ਲਈ ਇਸ ਪਰਿਵਾਰ ਦਾ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।